ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਆ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਉਮਰ 27 ਤੇ 28 ਸਾਲ ਸਰਵਣ ਕਰਦੇ ਆ। ਇਨਸਾਨ ਇਸ ਉਮਰ ਵਿੱਚ ਕੀ ਕਰਦਾ ਹੈ, ਬਾਬਾ ਜੀ ਕਿਵੇਂ ਸਮਝਾਉਂਦੇ ਆ ਤੇ ਕੀ ਕਰਨਾ ਚਾਹੀਦਾ ਹੈ। ਜਦੋਂ ਉਮਰ 27ਵੇਂ ਸਾਲ ਹੋਈ, ਭੁੱਲ ਗਿਆ ਲੋਕੋ ਮਹਾਰਾਜ ਇਸ ਨੂੰ। ਹੁਸਨ ਮੱਚਿਆ ਮਿਰਗ ਦੇ ਵਾਂਗ ਚੱਲਦਾ, ਸਾੜ ਸਿੱਟਿਆ ਮੜਕ ਮਜ਼ਾਜ ਇਸ ਨੂੰ। ਵਾਂਗ ਬੌਰਿਆਂ ਮਸਤ ਖਾਮੋਸ਼ ਹੋਇਆ, ਕੰਨੀਂ ਸੁਣੇ ਨਾ ਕਿਸੇ ਦੀ ਆਵਾਜ਼ ਇਸ ਨੂੰ। ਵੱਡੇ ਬਾਦਸ਼ਾਹ ਜੇਡ ਮਜ਼ਾਜ ਹੋਇਆ, ਜਦੋਂ ਮਿਲ ਗਿਆ ਹੁਸਨ ਦਾ ਤਾਜ ਇਸ ਨੂੰ। ਹੋ ਜੋਬਨ ਜ਼ੋਰ ਤੇ ਖੁਦੀ ਹੰਕਾਰ ਭਰਿਆ, ਜੋਬਨ ਜ਼ੋਰ ਤੇ ਖੁਦੀ ਹੰਕਾਰ ਭਰਿਆ, ਦਿਸਦਾ ਆਪਣੇ ਜੇਡ ਨਾ ਆਜ ਇਸ ਨੂੰ। ਨਹੀਂ ਆਜਜ਼ੀ ਨਾ ਸਲਾਮ ਕਰਦਾ, ਨਾ ਤੇ ਕਿਸੇ ਦਾ ਅਦਬ ਲਿਹਾਜ਼ ਇਸ ਨੂੰ। ਚਿੱਤ ਵਿਸ਼ੇ ਵਿਕਾਰ ਨੂੰ ਚਾਵਦਾ ਏ, ਨਹੀਂ ਸ਼ਰਮ ਹਯਾਉ ਤੇ ਲਾਜ ਇਸ ਨੂੰ। ਪੱਟੂ ਜੰਮਿਆ ਪੁੱਠੜੇ ਕੰਮ ਕਰਦਾ, ਨਹੀਂ ਭਾਵਦਾ ਜਗਤ ਰਿਵਾਜ ਇਸ ਨੂੰ। ਰੋਜ਼ ਮੁਖ ਤੇ ਅਤਰ ਫਲੇਲ ਮਲਦਾ, ਸੱਜਦੀ ਕੰਜਰੀ ਵਾਂਗ ਪਸ਼ਵਾਜ ਇਸ ਨੂੰ। ਹੋ ਪਾਪੀ ਚੰਦਰਾ ਦਿਲੋਂ ਵਿਸਾਰ ਬੈਠਾ, ਪਾਪੀ ਚੰਦਰਾ ਦਿਲੋਂ ਵਿਸਾਰ ਬੈਠਾ, ਜਿਹੜਾ ਰੱਬ ਨੇ ਦੱਸਿਆ ਕਾਜ ਇਸ ਨੂੰ। ਕੰਮਾਂ ਖੋਟਿਆਂ ਵਿੱਚ ਬਰਬਾਦ ਕੀਤੀ, ਦਿੱਤੀ ਰੱਬ ਨੇ ਉਮਰ ਦਰਾਜ ਇਸ ਨੂੰ। ਦੇਵਣਹਾਰ ਕਰਤਾਰ ਨੂੰ ਛੱਡ ਬੈਠਾ, ਦੇਵੇ ਖਾਣ ਨੂੰ ਰਿਜ਼ਕ ਅਨਾਜ ਇਸ ਨੂੰ। ਪੜ੍ਹ ਕੇ ਇਲਮ ਨਾ ਅਮਲ ਅਮਾਲ ਕੀਤਾ, ਕਰਨੇ ਆਵੰਦੇ ਬਹੁਤ ਇਤਰਾਜ਼ ਇਸ ਨੂੰ। ਗੋਸ਼ੇ ਬੈਠ ਨਾ ਵਿਰਦ ਵਜ਼ੈਦ ਕੀਤੇ, ਚੰਗੇ ਲੱਗਦੇ ਸਾਰੰਗੀ ਸਾਜ਼ ਇਸ ਨੂੰ। ਸ਼ਾਹੂਕਾਰ ਦਾ ਉਸ ਦਿਨ ਪਤਾ ਲੱਗੂ, ਦੇਣਾ ਪੈ ਗਿਆ ਮੂਲ ਵਿਆਜ ਇਸ ਨੂੰ। ਹੋ ਗਾਗਰ ਜਦੋਂ ਕਲਬੂਤ ਦੀ ਫੁੱਟ ਜਾਸੀ, ਗਾਗਰ ਜਦੋਂ ਕਲਬੂਤ ਦੀ ਫੁੱਟ ਜਾਸੀ, ਨਹੀਂ ਲੱਗਣਾ ਪਰਤ ਕੇ ਪਾਜ ਇਸ ਨੂੰ। ਦਇਆ ਸਿੰਘ ਮਰ ਜਾਵਣਾ ਚਿੜੀ ਵਾਂਗੂੰ, ਪੈਣਾ ਉੱਠ ਅਚਾਨਕੀ ਬਾਜ ਇਸ ਨੂੰ। ਗਈ ਉਮਰ 28ਵੇਂ ਸਾਲ ਦੀ ਏ, ਅਕਲਾਂ ਕਿਤੇ ਨਾ ਗਾਫਲਾ ਆਈਆਂ ਈ। ਇਹਨਾਂ ਝੂਠਿਆਂ ਧੰਦਿਆਂ ਵਿੱਚ ਪਿਆਰੇ, ਕਈ ਬੀਤੀਆਂ ਬਰਸ ਛਮਾਈਆਂ ਈ। ਰੱਸਾ ਮੋਹ ਦਾ ਪੈ ਗਿਆ ਗਲ ਤੇਰੇ, ਭੂਆ ਮਾਸੀਆਂ ਕੁੜਮ ਜਵਾਈਆਂ ਈ। ਨਾ ਤੈਂ ਸੋਚ ਵਿਚਾਰ ਕੇ ਗੱਲ ਦੇਖੀ, ਲੋਰੀ ਦੇ ਕੇ ਮੋਹ ਲਿਆ ਮਾਈਆਂ ਈ। ਸੰਗਲ ਪਾਏ ਕੇ ਪਿਆਰ ਮੁਹੱਬਤਾਂ ਦੇ, ਬੰਨ੍ਹ ਛੱਡਿਆ ਭਾਬੀਆਂ ਭਾਈਆਂ ਈ। ਹੋ ਤੈਨੂੰ ਆਪਣਾ ਕਰ ਲਿਆ ਗਾਫਲਾ ਓਏ, ਤੈਨੂੰ ਆਪਣਾ ਕਰ ਲਿਆ ਗਾਫਲਾ ਓਏ, ਮਿੱਠਾ ਬੋਲ ਕੇ ਚਾਚੀਆਂ ਤਾਈਆਂ ਈ। ਵੀਰ ਵੀਰ ਕਰਕੇ ਮਨ ਮੋਹਿਆ ਏ, ਇਹਨਾਂ ਪਿਆਰੀਆਂ ਮਾਂ ਦੀਆਂ ਜਾਈਆਂ ਈ। ਇਸ ਕੁੜਮ ਕੁਟੰਬ ਨੇ ਪਿਆਰ ਪਾ ਕੇ, ਸਿਰ ਮੁੰਨਿਆ ਵਾਂਗਰਾਂ ਨਾਈਆਂ ਈ। ਦੇਖ ਲਵਾਂਗੇ ਅੰਤ ਨੂੰ ਨਾਲ ਜਾਂਦੇ, ਜਿਨ੍ਹਾਂ ਨਾਲ ਮੁਹੱਬਤਾਂ ਪਾਈਆਂ ਈ। ਗੱਲ ਭੁੱਲ ਗਈ ਮਸਤੀਆਂ ਵਿੱਚ ਪੈ ਕੇ, ਕੀਤੀ ਹੋਸ਼ ਨਾ ਵਾਂਗ ਸ਼ੁਦਾਈਆਂ ਈ। ਇਸੇ ਨਫੇ ਦੇ ਵਿੱਚ ਨੁਕਸਾਨ ਕੀਤਾ, ਰਿਹਾ ਪਾਲਦਾ ਮੱਝੀਆਂ ਗਾਈਆਂ ਈ। ਖਾ ਛੱਡਿਆ ਮਾਸ ਕਬਾਬ ਜਾਨੀ, ਪਹਿਨ ਛੱਡੀਆਂ ਗਰਮ ਤਲਾਈਆਂ ਈ। ਰਹਿ ਕੇ ਵਿੱਚ ਚੁਬਾਰਿਆਂ ਮੌਜ ਮਾਣੀ, ਵਿੱਚ ਸ਼ੀਸ਼ੀਆਂ ਅਤਰ ਟਿਕਾਈਆਂ ਈ। ਦਿਨ ਧੰਦਿਆਂ ਵਿੱਚ ਗੁਜ਼ਾਰ ਦਿੱਤਾ, ਸਮੇਂ ਰਾਤ ਨੂੰ ਤਾਣ ਰਜਾਈਆਂ ਈ। ਦੌਲਤ ਮਾਲ ਜਗੀਰ ਤੇ ਮਸਤ ਹੋਇਓ, ਬਾਹਰੋਂ ਆਉਂਦੀਆਂ ਦੇਖ ਵੰਡਾਈਆਂ ਈ। ਹੋ ਪਹਿਨ ਸ਼ੌਂਕੀਆ ਕੋਟ ਪਤਲੂਨ ਵਰਦੀ, ਪਹਿਨ ਸ਼ੌਂਕੀਆ ਕੋਟ ਪਤਲੂਨ ਵਰਦੀ, ਦੇਵੇਂ ਪੱਲਿਓਂ ਡਬਲ ਸਵਾਈਆਂ ਈ। ਦੇਵਣਹਾਰ ਕਰਤਾਰ ਨਾ ਯਾਦ ਕੀਤਾ, ਜਿਨ ਨਿਆਮਤਾਂ ਰੋਜ਼ ਪਹੁੰਚਾਈਆਂ ਈ। ਕੀਤਾ ਸ਼ੁਕਰ ਨਾ ਮਸਤ ਦੀਵਾਨਿਆਂ ਓਏ, ਖਾ ਖਾ ਕੇ ਦੁੱਧ ਮਲਾਈਆਂ ਈ। ਸਾਰੀ ਉਮਰ ਤੂੰ ਭੈੜੇ ਹੀ ਕੰਮ ਕੀਤੇ, ਨਹੀਂ ਕੀਤੀਆਂ ਨੇਕ ਕਮਾਈਆਂ ਈ। ਸੱਚੇ ਨਾਮ ਦਾ ਕਦੇ ਨਾ ਵਣਜ ਕੀਤਾ, ਦੇਵੇਂ ਸੌਦਿਆਂ ਵਾਸਤੇ ਸਾਈਆਂ ਈ। ਜੱਟਾ ਧਰਮ ਦਾ ਬੀਜ ਨਾ ਬੋਇਆ ਈ, ਨਾਲ ਹਲਾਂ ਦੇ ਕੀਤੀਆਂ ਵਾਹੀਆਂ ਈ। ਹੋ ਨਹੀਂ ਸੋਚ ਵਿਚਾਰ ਕੇ ਪੈਰ ਧਰਿਆ, ਨਹੀਂ ਸੋਚ ਵਿਚਾਰ ਕੇ ਪੈਰ ਧਰਿਆ, ਵਿੱਚ ਡਿੱਗਿਆ ਡੂੰਘੀਆਂ ਖਾਈਆਂ ਈ। ਨਾ ਤੈਂ ਰੱਬ ਦੇ ਰਾਹ ਤੇ ਖਰਚ ਕੀਤਾ, ਗਹਿਣੇ ਲੈ ਲਿਆ ਖੇਤ ਨਿਆਈਆਂ ਈ। ਪਾ ਕੇ ਕੱਪੜੇ ਟਹਿਲਦਾ ਵਿੱਚ ਗਲੀਆਂ, ਫਿਰੇਂ ਗਾਫਲਾ ਵਾਂਗ ਜਵਾਈਆਂ ਈ। ਸੋਇਆ ਪਲੰਘ ਤੇ ਮਸਤ ਬੇਹੋਸ਼ ਹੋ ਕੇ, ਬੈਠਾ ਅਤਲਸਾਂ ਨਰਮ ਵਿਛਾਈਆਂ ਈ। ਸੈਰ ਕਰਨ ਦੇ ਵਾਸਤੇ ਸੜਕ ਉੱਪਰ, ਟਮ ਟਮਾਂ ਭੀ ਫਸਟ ਬਣਾਈਆਂ ਈ। ਦਿੱਤੀ ਡੋਬ ਕੁਪੱਤਿਆ ਨੇਕ ਬਖਤੀ, ਪਾਈਆਂ ਜੱਗ ਦੇ ਵਿੱਚ ਲੜਾਈਆਂ ਈ। ਪਾ ਕੇ ਵੈਰ ਸ਼ਰੀਕਾਂ ਗੁਆਂਢੀਆਂ ਦਾ, ਸਿਰ ਧੜਾਂ ਨਾਲ ਬਾਜ਼ੀਆਂ ਲਾਈਆਂ ਈ। ਮਾਰੇਂ ਠੱਗੀਆਂ ਭੈੜਿਆ ਬੰਦਿਆ ਓਏ, ਨਹੀਂ ਪਕੜੀਆਂ ਦਿਲੋਂ ਸਮਾਈਆਂ ਈ। ਦੁਨੀਆ ਵਿੱਚ ਫਸਾਦ ਦਾ ਬੀਜ ਬੋਵੇਂ, ਨਹੀਂ ਕੀਤੀਆਂ ਦਿਲੋਂ ਸਫਾਈਆਂ ਈ। ਨਹੀਂ ਆਪਣੇ ਹੱਕ ਤੇ ਸਬਰ ਕੀਤਾ, ਤੱਕੇ ਔਰਤਾਂ ਰੋਜ਼ ਪਰਾਈਆਂ ਈ। ਕਦੀ ਕਦੀ ਸਮਝ ਪਿਆਰਿਆ ਮੰਨ ਕਹਿਣਾ, ਆਰਫ ਦੇਵੰਦਾ ਰੋਜ਼ ਦੁਹਾਈਆਂ ਈ। ਸਿਰ ਤੇ ਕੂਕਦੀ ਪਈ ਤਕਦੀਰ ਤੇਰੇ, ਨਾ ਕਰ ਗਾਫਲਾ ਬੇਪਰਵਾਹੀਆਂ ਈ। ਸਦਾ ਰਹੂ ਕਲਬੂਤ ਦਾ ਨਹੀਂ ਮੇਲਾ, ਆਖਰ ਪੈਣੀਆਂ ਸਖਤ ਜੁਦਾਈਆਂ ਈ। ਹੋ ਚਰਖੀ ਮੁੱਕ ਚੱਲੀ ਤੇਰੀ ਆਤਿਸ਼ਬਾਜ਼ਾ, ਚਰਖੀ ਮੁੱਕ ਚੱਲੀ ਤੇਰੀ ਆਤਿਸ਼ਬਾਜ਼ਾ, ਦਮ ਜਾਂਵਦੇ ਵਾਂਗ ਹਵਾਈਆਂ ਈ। ਬੋਲ ਜ਼ਿੰਦਗੀ ਦਾ ਦਿਨੇ ਰਾਤ ਦੇਵੇ, ਬੋਲ ਜ਼ਿੰਦਗੀ ਦਾ ਦਿਨੇ ਰਾਤ ਦੋਵੇਂ, ਤੋਲੀ ਜਾਂਵਦੇ ਵਾਂਗ ਤੜਵਾਈਆਂ ਈ। ਸਦਾ ਨਹੀਂ ਕਲਬੂਤ ਦੇ ਵਿੱਚ ਰਹਿਣੇ, ਆਖਰ ਦਮਾਂ ਦੇ ਦੇਣੀਆਂ ਹਾਈਆਂ ਈ। ਅੱਗੇ ਦੇਵਣਾ ਪਵੇਗਾ ਠੀਕ ਲੇਖਾ, ਕਤਲ ਛੁਰੀ ਨਾਲ ਕੀਤੀਆਂ ਗਾਈਆਂ ਈ। ਸੋਚ ਗਾਫਲਾ ਜਿਨ੍ਹਾਂ ਨੇ ਜ਼ੁਲਮ ਕੀਤੇ, ਗੱਲਾਂ ਤਿਨ੍ਹਾਂ ਨੂੰ ਦੇਣੀਆਂ ਆਈਆਂ ਈ। ਹੋ ਸੋਹਣੀ ਮਿਰਗ ਦੇ ਵਾਂਗਰਾਂ ਚਾਲ ਤੇਰੀ, ਸੋਹਣੀ ਮਿਰਗ ਦੇ ਵਾਂਗਰਾਂ ਚਾਲ ਤੇਰੀ, ਮੱਕਾ ਸ਼ੌਂਕ ਦੇ ਨਾਲ ਚੜ੍ਹਾਈਆਂ ਈ। ਹੱਛਾ ਟੱਪ ਲੈ ਮੋਟਿਆ ਦੁੰਬਿਆ ਓਏ, ਕਦੀ ਆਵਣਾ ਹੱਥ ਕਸਾਈਆਂ ਈ। ਮਾਰ ਮਾਰ ਕੇ ਚੋਰੀਆਂ ਧਾੜਿਆਂ ਨੂੰ, ਧੁੰਮੀਆਂ ਜੱਗ ਤੇ ਵਿੱਚ ਬੁਰਾਈਆਂ ਈ। ਪਿੰਡੀ ਛੱਡ ਸੈਂ ਦੁੱਲਿਆ ਭੱਟੀਆ ਓਏ, ਕਈ ਆਉਣੀਆਂ ਪੇਸ਼ ਬੁਰਾਈਆਂ ਈ। ਹੋ ਦਯਾ ਸਿੰਘ ਮਿਰਗਾ ਤੇਰੇ ਪਕੜਨੇ ਨੂੰ, ਦਯਾ ਸਿੰਘ ਮਿਰਗਾ ਤੇਰੇ ਪਕੜਨੇ ਨੂੰ, ਹੇੜੀ ਕਾਲ ਨੇ ਗੱਡੀਆਂ ਫਾਹੀਆਂ ਈ।